ਲਓ ਜੀ, ਸਤਿ ਸ਼੍ਰੀ ਅਕਾਲ ਵੀ ਮਿੱਤਰੋ, ਹੋਰ ਕੀ ਹਾਲ ਚਾਲ ਆ? ਘਰ ਪਰਿਵਾਰ ਠੀਕ ਹੈ ਜੀ ਸਾਰਿਆਂ ਦੇ? ਲਓ ਜੀ, ਅੱਜ ਦੋ ਬੱਚੇ ਆਪਾਂ ਉਡਾਏ ਤੇ ਆਪਾਂ ਬਾਈ ਬਾਜੀ ਛੱਡਣੇ ਆ ਇਹ ਗੱਗੜ ਵਾਲ। ਉਹਨਾਂ ਚੋਂ ਦੇਖਦੇ ਆ ਕਿਹੜਾ ਦੋਨਾਂ ਚੋਂ ਤੇ ਬੱਚਾ ਛੱਡਣਾ ਆਪਾਂ ਨੇ। ਅੱਜ ਇਹਨਾਂ ਦੀ ਉਡਾਈ ਬਣਦੀ ਸੀ, ਅੱਜ ਉਡਾਈ ਕਰਾਈ ਆਪਾਂ ਨੇ। ਪਹਿਲਾਂ ਕਰੋ ਸ਼ੌਂਕ। ਆ ਬੱਚਾ ਇੱਕ ਆਪਣਾ ਬਾਈ ਲਾਲ ਚੀਨਾ ਚਿੱਟੀਆਂ ਦਾ ਸ਼ਾਖ ਖਾਏ, ਠੀਕ ਹੈ ਜੀ। ਇਹਦਾ ਟੂਸਾ ਟੌਰੀ ਕਰੀ ਵੀ ਆ, ਹਰਸਾਤਾ ਵੱਜਿਆ ਵਾ ਨਾ। ਇਹਦੇ ਦੋਨੇ ਕੱਛਾਂ 'ਚ ਰੰਗ ਆ ਬਾਈ, ਟੌਰੀ ਇਹਦੀ, ਠੀਕ ਆ, ਲਾਲ ਚੀਨੇ ਦੇ। ਇਹ ਆਪਾਂ ਅੱਜ ਉਡਾਈ ਕਰਾਈ ਤੇ ਬਾਈ ਇਹਨਾਂ ਦੀ, ਲਾ ਤੇ ਇਹਨਾਂ ਨੇ ਚਾਰ ਪੰਜ ਘੰਟੇ ਲਾ ਤੇ ਵਧੀਆ। ਹੁਣ ਆਪਾਂ ਚਲੋ ਮਾੜਾ ਮੋਟਾ ਇਹਨਾਂ ਨੂੰ ਪਾਣੀ ਪੂਣੀ ਦੇ ਦਿੱਤਾ। ਬਾਕੀ ਹੁਣ ਕੱਲ੍ਹ ਨੂੰ ਰੈਸਟ ਹੈ ਇਹਨਾਂ ਦੀ, ਪਰਸੋਂ ਨੂੰ ਸਾਂਭ ਲੱਗਣੀ ਆ, ਐਤਵਾਰ ਨੂੰ ਛੱਡਣੇ ਆ। ਬਾਕੀ ਬਾਈ ਬਾਈ ਕੰਮ ਨੂੰ ਗਿਆ ਵਾ ਤਾਂ ਅੱਜ ਮੈਂ ਘਰੇ ਤਾਂ, ਮੈਂ ਕਿਹਾ ਚੱਲ ਬਾਈ ਕੋਈ ਨਹੀਂ ਮੈਂ ਦੇਖ ਲੂੰਗਾ। ਉਡਾਈ ਕਰਾਤੀ ਆਪਾਂ ਅੱਜ ਇਹਦੀ, ਹੈ ਨਾ। ਬਾਕੀ ਦੇਖਦੇ ਆ ਬਾਈ ਦੋਨਾਂ ਜਿਹਦੇ ਕਿਹੜਾ ਬਣਦੀ ਹੈ ਸਲਾਹ ਲੈ ਕੇ ਜਾਣ ਦੀ। ਐਤਵਾਰ ਜਾਣਾ ਆਪਾਂ ਗੱਗੜ ਵਾਲ, ਬਾਜੀ ਆ ਬਾਈ ਉੱਥੇ, ਦੇਖਦੇ ਆ ਨਾ ਦੋਨਾਂ ਜਿਹਦੇ ਕਿਹੜਾ ਛੱਡਦੇ ਆ। ਦੋਨੇ ਬਾਈ ਇਕੱਠੇ ਉਡਾਏ ਤੇ ਦੋਨੇ ਬੈਠੇ ਵੀ ਇਕੱਠੇ ਹੀ ਆ। ਪਹਿਲਾਂ ਸਾਤੇ ਵਾਲਾ ਬਹਿ ਗਿਆ, ਦੋ ਮਿੰਟ ਬਾਅਦ ਆਪਣਾ ਉਹ ਲਾਲ ਚੀਨਾ ਬਹਿ ਗਿਆ, ਇਕੱਠੇ ਹੀ ਬੈਠੇ ਦੋਨੇ ਵਧੀਆ। ਦੋਨਾਂ ਨੇ ਚਾਰ ਪੰਜ ਪੰਜ ਛੇ ਘੰਟੇ ਲਾਤੇ ਵਧੀਆ ਦੋਨਾਂ ਨੇ। ਠੀਕ ਆ, ਕਬੂਤਰ ਐਨ ਸੈੱਟ ਆ ਦੋਨੇ ਬੱਚੇ ਆਪਣੇ, ਨਵੇਂ ਬੱਚੇ ਬਈ। ਚਲੋ ਬਾਈ ਪਾਸ ਪੂਸ ਕਰ ਲਾਂਗੇ ਹਨਾ, ਚੈੱਕ ਚੁੱਕ ਹੋ ਜਾਣਗੇ ਤਾਂ। ਹੁਣ ਛੱਡ ਛੁੱਡ ਕੇ ਮਾੜਾ ਮੋਟਾ ਚੈੱਕ ਚੁੱਕ ਕਰਨ ਲੱਗੇ ਮੈਂ ਬੱਚਿਆਂ ਨੂੰ। ਬਾਕੀ ਆ ਮੇਰਾ ਬੈਠਾ ਫਤੂ ਬਾਈ ਦੇ ਨਾਂ ਤੇ ਚੈਨਲ ਬਣਾਇਆ ਵਾ ਆਪਾਂ ਨੇ। ਚਲੋ ਠੀਕ ਆ ਬਾਈ, ਬਾਕੀ ਬਾਈ ਹੁਣੀ ਆਇਆ ਆ ਜਾਣ ਦੇ, ਬਾਕੀ ਸਵੇਰੇ ਦੇਖਦੇ ਆ ਸਾਂਭਾਂਗੇ ਫਿਰ ਕੱਲ੍ਹ ਨੂੰ, ਪਰਸ ਪਰਸੋਂ ਨੂੰ। ਕੱਲ੍ਹ ਨੂੰ ਹਾਲੇ ਗੈਪ ਆ ਇੱਕ ਦਿਨ ਦਾ ਇਹਨਾਂ ਦਾ, ਰੈਸਟ ਆ ਕੱਲ੍ਹ ਨੂੰ। ਅੱਜ ਉਡਾਈ ਕਰਾਤੀ, ਕੱਲ੍ਹ ਰੈਸਟ ਆ, ਪਰਸੋਂ ਨੂੰ ਸਾਂਭ ਲੱਗਣੀ ਆ ਫਿਰ, ਐਤਵਾਰ ਨੂੰ ਫਿਰ ਛੱਡਣੇ ਬਾਜੀ ਵਿੱਚ। ਆਹ ਦੇਖੋ ਇੱਧਰ ਡਾਕਟਰ ਬਣੂ ਵੀ ਚੱਕੀ ਬੈਠਾ।
ਡਾਕਟਰ ਨਾ ਨਾ ਡਾਕਟਰ ਸਾਹਿਬ
ਆ ਨਹੀਂ ਗਿਆ ਨਾ।
ਗਾ ਸਦਰੀ ਪਰ ਆਉਂਦਾ ਤਾਂ ਹੈ ਨਹੀਂ।
ਮੇਰੀ ਹਲਦੀ ਵਹੀ ਬੈਠਾ ਤਾ ਜਦੋਂ ਕਹਿੰਦਾ ਪਲਸਰ ਆ ਜਾ।
ਬਾਈ। ਸਤਿ ਸ੍ਰੀ ਅਕਾਲ ਚਾਚਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਲਓ ਜੀ ਬਾਈ, ਅੱਜ ਆਪਾਂ ਆਪਣਾ ਕਬੂਤਰ ਬਦਾਮ ਖਿਲਾਉਣ ਲੱਗੇ ਹੋਏ ਆ, ਸਾਂਭਣ ਲੱਗੇ ਹੋਏ ਆ। ਲਾਲ ਚੀਨਾ ਆਪਣਾ ਚਿੱਟੀਆਂ ਅੱਖਾਂ ਦਾ, ਜਿਹੜਾ ਆਪਾਂ ਬਾਜੀ ਛੱਡਣਾ। ਬਦਾਮ ਲੱਗੇ ਵੇ ਚਗਾਉਣ ਇਹਨੂੰ।
ਪਾਣੀ ਪੀਂਦੇ ਨਹੀਂ ਮਾਸੀ?
ਠੀਕ ਹੈ ਜੀ। ਹੋਰ ਚਾਚੇ ਠੀਕ ਠਾਕ?
ਠੀਕ ਹੈ।
ਕੱਲ ਜਾਨਵਰ ਉਡਾਏ ਵੇ ਤੇ ਫਿਰ?
ਕੱਲ੍ਹ ਡਾਏ ਤੇ ਜਾਨਵਰ ਉਹ ਮੁੱਲ ਬਾਈ ਨੇ ਕਢਾਇਆ ਬਚਾ ਡਾ ਬਚੇ ਉਡਾਉਂਦਾ ਤਾਂ ਮੈਂ ਤਿੰਨ ਬਚੇ ਡਾਏ ਵੇ ਤੇ
ਹਾਂ, ਬੱਚੇ ਹੀ ਉਡਾਏ ਵੇ, ਹੁਣ ਤਾਂ ਬੱਚੇ ਹੀ ਉਡਾਉਂਦੇ ਆ। ਹਾਂ ਠੀਕ ਆ।
ਦੋ ਕੌਂਕੇ ਵਾਲੇ ਤੇ ਇੱਕ ਆਪਣਾ ਤਾ।
ਅੱਛਾ ਠੀਕ ਆ।
ਹੂੰ
ਬਾਕੀ ਬਾਈ ਲੱਗੇ ਵੇ ਤਿਆਰੀ ਕਰਨ ਬਾਜੀ ਦੀ।
ਜਿਹੜਾ ਕਿ- ਕਿੱਥੇ ਆ ਗੱਗੜ ਵਾਲਾ?
ਗੱਗੜ ਵਾਲਾ।
ਪਿੰਡ ਦਾ ਬੜਾ ਬਥੇਰਾ ਉਹ।
ਹਾਂ, ਪਿੰਡ ਤਾਂ ਠੀਕ ਆ। ਪਿਛਲੇ ਸਾਲ ਛੱਡੀ ਦੀ ਨਾ ਆਪਾਂ ਨੇ, ਇਹਦਾ ਬਿੰਦੇ ਨੇ ਛੱਡਿਆ ਵਾ ਤਾਂ।
ਹੂੰ ਬਿੰਦੇ ਛੱਡਿਆ ਤਾ, ਦੋ ਛੱਡੇ ਤੇ ਨੇਰੀ ਆ ਗਈ ਤੀ,
ਅੱਛਾ ਹਾਂ ਠੀਕ ਆ। ਹਾਂ, ਉੱਥੇ ਮੌਸਮ ਖਰਾਬ ਹੋ ਗਿਆ ਤਾ।
ਹਾਂ, ਕਿਵੇਂ ਘੁੱਟਦਾ ਉਂਗਲੀ ਨੂੰ।
ਨੇਰੀ ਆ ਗਈ ਤੀ ਭੱਜ ਗਏ ਤੇ ਦੋਵੇਂ ਲੰਘ ਗਏ।
ਹੂੰ, ਆ ਦੇਖੋ ਬਾਈ, ਆਹ ਕਬੂਤਰ ਛੱਡਣਾ ਆਪਾਂ, ਲਾਲ ਚੀਨਾ ਪੱਠਾ ਆਪਣਾ। ਇਹਦੇ ਆਪਾਂ ਨੇ ਦੋਨੇ ਕੱਛਾਂ ਰੰਗੀਆਂ ਵੀਆਂ। ਠੀਕ ਹੈ ਜੀ, ਟੌਰੀ ਹੈ ਇਹਦੀ ਕਰੀ ਵੀ। ਆਦਾਂ ਸਾਲੇ ਨੇ ਮੀਂਹ 'ਚ ਰੰਗ ਸਾਰਾ ਲਾ ਲਿਆ ਇਹਨੇ, ਆਲੇ ਦੁਆਲੇ ਫੈਲ ਗਿਆ ਇਹਦਾ, ਜ਼ਿਆਦਾ ਫੈਲ ਗਿਆ। ਕੱਛਾਂ 'ਚ ਲਾਲ ਰੰਗ ਲਾਇਆ ਹੋਇਆ ਇਹਦੇ, ਦੋਨੇ ਸਾਈਡ ਕੱਛਾਂ ਲਾਲ ਆ। ਟੌਰੀ ਕਰੀ ਵੀ ਇਹਦੀ, ਚਿੱਟੀਆਂ ਅੱਖਾਂ ਦਾ।
ਮੋੜਦੇ ਹੋ ਗਿਆ ਜੇ ਕਿਸੇ ਕੋਲ ਬੈਠਿਆ ਵੀ।
ਹੂੰ <laughs> ਕੋਈ ਨਾ, ਲੈ ਕੇ ਆਉਂਗੇ।
ਹਾਂ ਪਾਣੀ
ਲੋਕ ਕਬੂਤਰ ਪਤਾ ਐ ਪੈਂਦੇ ਜਿੱਕਣਾ ਨਾ ਇਹਨਾਂ ਦਾ ਮੋੜ ਬਾਜੀ ਦਾ ਹੁੰਦਾ, ਲੈ ਬਾਜੀ ਦਾ ਆ ਗਿਆ ਹਨਾ।
ਹਾਂ ਭੈਣ ਛੱਡਦੇ ਨੀ ਲੋਕ।
ਹੂੰ,
ਹੂੰ
ਬਾਕੀ ਆਹ ਪੱਠੇ ਬੈਠੇ। ਕੱਲ ਬਾਈ ਆਹ ਬੱਚਾ ਉਡਾਇਆ ਤਾ ਆਪਾਂ ਨੇ ਟੂਸਿਆਂ ਵਾਲਾ। ਕੱਲ ਇਹ ਬੈਠਿਆ ਦੋ ਵੱਜ ਕੇ ਦੋ ਵੱਜ ਕੇ ਕਿੰਨੇ ਮਿੰਟ 'ਤੇ ਬੈਠਾ ਤਾ ਕੱਲ ਇਹ?
ਤੇਰਾ ਫੋਨ।
ਢਾਈ ਵਜੇ ਬੈਠਿਆ ਪੂਰਾ,
ਢਾਈ ਵਜੇ ਪੂਰਾ ਤਾਰਿਆ ਬਾਈ ਬਾਈ ਨੇ ਇਹ ਕੱਲ ਬੱਠਾ।
ਹੈਲੋ।
ਬੜਾ ਔਖਾ ਤਾਰਿਆ।
ਇਹ ਦੇਖਾਂਗੇ ਬਾਈ ਆਪਾਂ ਗਾਹਾਂ ਕੋਈ ਬਾਜੀ ਖੈਰਾਬਾਦ ਆ ਰਹੀ ਆ, ਉੱਦਾਂ ਛੱਡ ਲਾਂਗੇ।
ਨਾ ਨਾ ਉਹ ਬੋਲਦਾ ਨਹੀਂ ਹੈਗਾ ਹੁਣ ਜ਼ਿਆਦਾ, ਰਾਤ ਫੇਰ ਪੈ ਗਿਆ ਲੱਗਦਾ।
ਇਹ ਆਪਣੀ ਬਾਈ ਨੀਲੀ ਦਾ,
ਮੈਂ ਛਾਤਰੀ ਪਰ।
ਹਾਂ
ਇਹ ਨੀਲੀ ਦਾ ਉਹ ਆ ਪੱਠਾ ਨਾ, ਨੀਲੀ ਜਿਹੜੀ ਨੀਲੀ ਕਬੂਤਰੀ ਦੀ ਆਪਣੀ, ਇਹ ਨੀਲੀ ਦਾ ਬਈ
ਹੂੰ
ਕੱਲ ਰੋਟੀ ਕੱਲ ਰੋਟੀ ਖਾਧੀ, ਨਲਾਇਆ ਕੱਲ ਮੈਂ, ਮੈਨੂੰ ਕਹਿੰਦਾ ਮੈਂ ਨਲਾ ਮੰਜੇ
ਬੱਚਾ ਇਹ। ਆ ਆਹ ਜਿਹੜਾ ਆਹ ਏ, ਇਹਦਾ ਭਾਈ ਹੈ।
ਇਹ ਮਲੇਰਕੋਟਲੇ ਵਾਲੇ ਕਬੂਤਰ ਦਾ
ਨਹੀਂ ਨਹੀਂ ਆਹੋ ਬਸ ਬੋਲਦਾ ਨਹੀਂ ਮਾੜੀ ਸਮਝ
ਅੱਛਾ, ਇਹ ਮਲੇਰਕੋਟ
ਜਿਹੜਾ ਮੁੱਲ
ਲੱਗਦੀ ਸੀ।
ਆ ਜਿਹੜਾ, ਹਾਂ ਜਿਹੜਾ ਬਾਈ ਆਪਾਂ ਮਲੇਰਕੋਟਲੇ
ਲਿਆਂਦਾ ਤਾਂ ਆਪਾਂ ਨੇ।
ਕਹਿੰਦਾ ਮੈਨੂੰ ਕਹਿੰਦਾ ਨਲਾ, ਕਹਿੰਦਾ ਮੈਨੂੰ ਕਹਿੰਦਾ ਮੰਜੇ 'ਤੇ ਬਿਠਾਲ, ਕਹਿੰਦਾ ਰੋਟੀ ਖਾਣੀ, ਕਹਿੰਦਾ ਮੈਂ ਰੋਟੀ ਖਿਲਾਈ, ਇੱਕ ਰੋਟੀ ਖਾਧੀ, ਇੱਕ ਇੱਕ ਰੋਟੀ ਖਿਲਾਈ।
ਵਾਲਾ ਕਬੂਤਰ ਲਿਆਂਦਾ ਤਾ, ਆ ਛੋਟੂ ਜਿਹਾ ਬੱਚਾ ਉਹਦਾ ਏ, ਆਲਾ ਲਾਲ ਚੀਨਾ ਜਿਹਾ ਕਬੂਤਰ ਪਰ ਗਿਆ ਇਹ ਕਬੂਤਰ ਵੀ ਲਾਲ ਚੀਨਾ। ਦੇਖੀ ਦੇਖੀ ਦੇਖੀ।
ਅੱਛਾ ਉਹ ਜੱਗੀ ਦੇ ਖਿਲਾਈ ਤੀ, ਮੈਂ ਫੜ ਕੇ ਰੱਖਿਆ ਵਾ ਤਾ,
ਕਬੂਤਰੀ ਬਾਈ ਹੈਗੀ ਤੀ ਇਹ ਸੇੜੀ ਵਾਲੇ ਅਮਲੇ ਦੀ,
ਅੱਛਾ
ਮੈਂ ਨਲਾਇਆ ਮੈਂ
ਕਿਉਂਕਿ ਬਾਈ ਕਬੂਤਰ ਜਿਹੜੇ ਉੜੇ ਆਪਣੇ ਕੋਲ ਨਾ,
ਠੀਕ ਹੋ ਗਿਆ ਤਾਂ ਰਾਤ ਫੇਰ ਪੈ ਗਿਆ ਸਾਲਾ।
ਹਾਂ
ਉਹ ਮੁੰਡੇ ਸੇੜੀ ਵਾਲੇ ਅਮਲੇ ਦੀ ਕਬੂਤਰੀ ਕੋਲ ਜੋੜਾ ਤਾ ਜਿਹੜਾ ਲਾਇਆ ਉਹਦਾ ਮੈਂ,
ਹੂੰ
ਉਹ ਬੋਲਦੇ ਨਹੀਂ ਜਮੀ, ਡੇਢ ਪਿਆ ਸਾਹ
ਉਹਦੇ ਕੋਲ ਇਹ ਬੱਚਾ ਨਿਕਲਿਆ ਤਾ।
ਅੱਛਾ
ਚੱਲਦਾ ਬਸ ਇਕੱਲਾ ਹੀ
ਵਧੀਆ ਉੱਡਦੇ ਆ।
ਠੀਕ ਆ ਠੀਕ ਆ ਠੀਕ ਆ।
ਛਾਤੀ ਚੋਂ। ਹਾਂ
ਲਾਲ ਚੀਨੀ ਬਾਈ, ਲਾ ਆਪਣਾ ਲਾਲ ਚੀਨਾ
ਤੇ ਇੱਧਰ ਆਪਣੇ
ਇੱਕਣਾ ਫਾਇਦਾ ਨਹੀਂ ਕੋਈ ਵੀ,
ਕਬੂਤਰ ਆ ਇਹ,
ਤੇ ਆ
ਇੱਕਣਾ ਕਿਆ ਫਾਇਦਾ ਹੁਣ ਕੁਝ ਵੀ ਆਦਾ ਹਲਾਵੇ
ਡੱਬੀ ਕਬੂਤਰੀ ਦੀ।
ਆਹ ਕਬੂਤਰ ਵੀ ਆਪਣਾ ਇਹ ਜਿਹੜੇ, ਕਿਉਂਕਿ ਬਾਈ ਆਪਾਂ ਬੰਦੇ ਇੱਕ ਦੋ ਬੰਦੇ ਹੀ ਆ ਆਪਣੇ ਕੋਲ
ਲੱਤਾਂ ਮਾਰ ਮਾਰੇ ਤਾਂ ਵੀ ਹੈ ਕੋਈ। ਹਾਂ ਕੁਝ ਨਹੀਂ ਹਿਲਾਉਂਦਾ ਹੈਗਾ,
ਹੂੰ
ਹੈਂ,
ਬਸ ਇਕੱਲਾ ਹੀ ਸਾਹ ਚੱਲਦਾ।
ਹੂੰ
ਬਹੁਤੇ ਆਪਾਂ ਨੇ ਜਿਹੜੇ ਆਪਾਂ ਕਬੂਤਰ ਲੈ ਲੈ ਲੈਂਦੇ ਆ, ਦੋ ਤਿੰਨ ਬੰਦਿਆਂ ਕਦੇ ਆਪਣੀ ਆੜੀ ਆ, ਜ਼ਿਆਦਾ ਗੱਲ
ਹੂੰ
ਔਖਾ ਮੈਨੂੰ ਲੱਗਦਾ ਨਹੀਂ ਦਿਹਾੜੀ ਕੱਢ ਦੂੰ ਅੱਜ
ਨਹੀਂ ਹੈਗੀ ਵੀਰੇ।
ਹੂੰ ਉਹ ਲੱਗੇ ਉਹਨੂੰ ਡਾਣ, ਪਾਣੀ ਦੇ ਦਿੱਤਾ ਉਹਨੂੰ।
ਹਾਂ, ਕਿਉਂਕਿ ਕਬੂਤਰ ਨਾ ਪਤਾ ਕਿਆ ਹੈ, ਆਪਾਂ ਨੂੰ ਕੋਈ ਜਵਾਬ ਵੀ ਦਿੰਦਾ ਯਾਰ,
ਮੈਂ।
ਹੂੰ
ਆਪਣੇ ਆਲੇ ਸਭ ਕੋਲ ਪਿਆਰ ਹੈ ਆਪਣਾ।
ਹੈਂ
ਮਾਰਦੇ ਮੁੱਠੀ। ਚੱਲ ਬਈ, ਹਾਂ ਸਾਹਿਬ ਬਚੂ ਜਿਹਾ ਬਹੁਤ ਸੋਹਣਾ ਹੋਇਆ ਵੀ ਉੜਦਾ।
ਇਹ ਮੈਂ ਕੱਲ ਲੈ ਕੇ ਨਹੀਂ ਗਿਆ, ਕੱਲ ਡਾਕਟਰ ਜਗਪਾਲ ਕੋਲ ਲੈ ਕੇ ਗਿਆ ਤਾਂ ਮੈਂ
ਉਹ ਲੰਘ ਗਿਆ। ਇਹਦਾ ਕੰਡ ਕਰਿਆ ਵਾ ਲਾਲ।
ਉਹਦੇ ਕੱਲ ਉਹਦੇ ਟੀਕੇ ਲਵਾਏ ਤੇ
ਯਾਰ ਮੈਂ ਇੱਕ ਗੱਲ ਦੇਖੀ ਆ,
ਹਾਂ
ਕੱਲ ਹੋ ਗਿਆ ਤਾਂ ਸੈੱਟ, ਤਿੰਨ ਟੀਕੇ ਲਾਏ।
ਕਬੂਤਰ ਨਾ ਪਿਓ ਪਿਓਰ ਜਿਹੜਾ ਕਬੂਤਰ।
ਲਓ ਜੀ ਬਾਈ, ਕਿਆ ਕਹਿੰਦੇ ਨੇ ਬਾਈ?
ਮੈਂ ਤਾਂ ਅੱਧਾ ਕਹਿਣਾ ਵੀ ਪਿਓਰ ਕਬੂਤਰ ਬਣਾਉਣ 'ਚ ਫਾਇਦਾ ਹੈ, ਜਿਹਨੇ ਪਿਓਰ ਬਣਾ ਲਏ ਨਾ ਕਬੂਤਰ ਪਿਓਰ ਬਾਈ।
ਹੂੰ ਹੂੰ
ਤੁਹਾਨੂੰ ਮੈਂ ਦੱਸਦਾ, ਜਿਹੜੇ ਆਪਣੇ ਲਾਲ ਸਿਰੇ ਕਬੂਤਰ ਜਰਦੇ ਆ ਨਾ, ਹੈਂ, ਇਹ ਵੀਰੇ ਜਿੱਕਣਾ ਨਾ ਕਬੂਤਰ ਨੂੰ ਨਾ ਜੋੜਾ ਆਪਸ ਮਾਈ, ਇੱਕ ਤਾਂ ਬੰਦਾ ਕਹਿ ਦਿੰਦਾ ਫੜ ਕੇ ਬਾਜੀ ਚੋਂ, ਇੱਕ ਬਾਜੀ ਨੂੰ ਇੱਧਰ ਫੜ ਲਿਆ, ਇੱਕ ਉੱਧਰ ਫੜ ਲਿਆ, ਹੈਂ, ਤੇ ਬਾਈ ਉਹ ਜੋੜਾ ਲਾ ਦਿੰਦੇ ਆ।
ਹੂੰ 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 ਹੂੰ
ਜਿੱਕਣਾ ਨਵੇਂ ਬੰਦੇ ਨੇ ਆ, ਉਹਨਾਂ ਇੱਕੜਾ ਬਾਜੀ ਤੋਂ ਆ ਵੀ ਚੱਕ ਲਿਆ, ਵੀ ਚੱਕ ਲਿਆ, ਜੋੜਾ ਆਪਸ ਮਾ ਲਾਤਾ, ਉਹ ਬਾਈ ਬਰੀਡ ਬਣ ਜਾਂਦੀ ਆ ਕਿਤੇ, ਕਿਉਂਕਿ ਉਹ ਕਬੂਤਰ ਖਿਲਾੜੀਆਂ ਦੇ ਹੁੰਦੇ ਆ ਜਿੱਕੜ ਗਾਹਾਂ ਕਿਤੇ ਕੋਲ ਤੇ ਆਏ ਹੁੰਦੇ ਆ।
ਹੂੰ ਹੂੰ ਹੂੰ
ਤੇ ਵੀਰੇ ਜਾਂ ਕਬੂਤਰ ਬਣਦੇ ਆ ਇੱਕੋ ਰੰਗ ਦੇ, ਇੱਕੋ ਅੱਖਾਂ ਦੇ ਕਬੂਤਰ ਆਪਸ ਵਿੱਚ ਜੋੜੇ ਲਾਏ ਵੇ ਨਾ, ਪਿਓਰ ਦੇਖਣਾ ਉਹਦੇ ਵਿੱਚ ਕੁਛ ਉਹ ਹੁੰਦੀਆਂ ਗੱਲਾਂ ਹੁੰਦੀਆਂ ਜਿਹੜੀਆਂ ਕਿ ਦੇਖਣੀਆਂ ਪੈਂਦੀਆਂ, ਕਿਉਂਕਿ ਹੁਣ ਤਾਂ ਵੀਰੇ ਕਿਸੇ ਨੇ ਪਰਦਾ ਰੱਖਿਆ ਹੋਇਆ ਨਹੀਂ ਹੈਗਾ। ਹੁਣ ਤਾਂ ਖਿਲਾੜੀਆਂ ਨੇ ਵੀ YouTube ਪਰ ਸਿੱਧੀਆਂ ਵੀਡੀਓ ਪਾਤੀਆਂ ਵੀ ਆਹ ਕਬੂਤਰ ਦੀ ਆਹ ਨਿਸ਼ਾਨੀ ਆ, ਸਭ ਨੂੰ ਪਤਾ ਲੱਗ ਗਿਆ ਵੀ ਕਿਹੜਾ ਕਬੂਤਰ ਕਿਹਾ ਜਿਹਾ, ਕਿਉਂਕਿ ਨਵੇਂ ਵੀ ਬਾਈ ਸਭ ਦੇਖਦੇ ਹੀ ਆ।
ਹੂੰ ਹੂੰ ਬਾਕੀ ਆਪਣਾ ਬੰਦਾ ਉਡਾਈ ਤੇ ਪਤਾ ਲੱਗ ਜਾਂਦਾ, ਰਹਿੰਦੀ ਖੁੰਦੀ ਉਡਾਈ ਪਤਾ ਕਰ ਦਿੰਦੀ ਹੈ।
ਬਾਕੀ ਦਾ ਜਿਹੜਾ ਬਲੱਡ ਆ ਕਬੂਤਰ ਆ ਉਹ ਦੱਸ ਦਿੰਦਾ ਫਿਰ ਜਿਹੜਾ ਪਿਓਰ ਹੁੰਦਾ।
ਹਾਂ, ਉਹ ਜਿਹੜਾ ਉੜਨਾ ਆਇਆ ਉਹਨੇ ਉੜੇ ਜਾਣਾ ਫਿਰ।
ਬਾਕੀ ਰੰਗ ਰੂਪ ਵੀ ਆ, ਤੇ ਬਾਕੀ ਜਿਹੜਾ ਨਿਸ਼ਾਨੀਆਂ ਜਿਹਨੂੰ ਪਤਾ ਹੈ ਨਾ, ਉਹ ਬਾਈ ਉਹ ਪੁਰਾਣਾ ਬਲੱਡ ਵੀ ਦੇਖਦਾ ਕਿਆ ਕਰਦੇ ਆ ਇਹ, ਉਹਨਾਂ ਨੂੰ ਉਹਦੀਆਂ ਹਰਕਤਾਂ ਦਾ ਹੀ ਪਤਾ ਹੈ
ਹੂੰ ਕਿੰਨੇ? ਤਿੰਨ ਉਡਾਤੇ, ਤਿੰਨ ਬੱਚੇ ਉਡਾਤੇ ਬਾਈ। ਹੁਣ ਤਾਂ ਚਲੋ ਮਹਾਰਾਜ ਦੀ ਕਿਰਪਾ ਆਪਣੇ ਕੋਲ ਬਾਈ, ਬੱਚੇ ਆਪਣੇ ਕੋਲ ਸੋਹਣੇ ਆ। ਜੇ ਰੋਜ਼ ਵੀ ਉਡਾਈਏ ਤਾਂ ਵੀ ਪੰਦਰਾਂ ਵੀਹ ਦਿਨ ਲੰਘ ਜਾਣ। ਜੇ ਰੋਜ਼ ਉਡਾਈ ਜਾਈਏ ਆਪਾਂ ਦੋ ਤਿੰਨ ਬੱਚੇ, ਆਪਣੇ ਕੋਲ ਬੱਚੇ ਸੋਹਣੇ ਹੋ ਗਏ ਮਹਾਰਾਜ ਦੀ ਕਿਰਪਾ ਨਾਲ। ਪਿਛਲੀ ਵਾਰ ਸਾਤੇ ਗਲਤੀ ਹੋ ਗਈ, ਬੱਚੇ ਸਾਤੇ ਘੱਟ ਲਏ ਹੋਏ, ਕੁਛ ਯਾਰ ਮਿੱਤਰ ਆ ਗਏ ਆਪਣੇ, ਉਹਨਾਂ ਨੂੰ ਵੀ ਫਿਰ ਤੁਹਾਨੂੰ ਪਤਾ ਮਾਣ ਤਾਣ ਰੱਖਣਾ ਪੈਂਦਾ, ਜਿਹੜੇ ਵੀਰ ਹੁਣ ਆ ਜਾਂਦੇ ਆ ਕਿ ਨਹੀਂ।
ਬਾਈ। ਤੇ ਵੀਡੀਓ ਵਿੱਚ ਮੋਨੂ ਸ਼ਰਮਾ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜੇ ਦੇਖਿਆ ਵੀਡੀਓ ਤੇ ਬਾਈ ਉਹ ਬੰਦੇ ਨੂੰ ਨਾ ਬੱਚਾ ਦੇਣਾ, ਉਹਦੇ ਕੋਲ ਬੱਚੇ ਦਿੱਤੇ ਤੇ ਪਹਿਲਾਂ, ਕਿਉਂਕਿ ਬਾਈ ਖੁਦ ਆਪ ਕੋਲ ਚੰਗੇ ਨਹੀਂ ਤੇ ਹੈਗੇ ਉਸ ਟਾਈਮ ਦੇ ਵਿੱਚ, ਤੇ ਉਹ ਬੱਚੇ ਬੱਚੇ ਜਦ ਜਦ ਵੀਰੇ ਜਦ ਅਸੀਂ ਵੀ ਚੈੱਕੇ ਕਰਦੇ ਤੇ ਤੇ ਵੀਰੇ ਉਹ ਕੋਲ ਚੰਗੇ ਬੱਚੇ ਬਣਾਏ ਆ, ਹੁਣ ਤੈਨੂੰ ਆਪਾਂ ਗਿਫਟ ਕਰਾਂਗੇ ਇੱਕ ਬੱਚਾ, ਕੋਈ ਗੱਲ ਨਹੀਂ ਮੇਰਾ ਭਰਾ।
ਬੱਚੇ ਜੀ ਪੂਰੇ ਪੂਰੇ ਤੇ ਯਾਰ, ਨਾ ਚੈੱਕ ਹੋਏ ਬੱਚੇ ਚੱਜ ਨਾਲ। ਹਾਂ,
ਅੱਛਾ ਵਧੀਆ ਦਵਾਂਗੇ।
ਕੋਈ ਨੀ ਕੋਈ ਨੀ, ਫੋਨ ਕਰਕੇ ਬੁਲਾਉਂਗੇ ਯਾਰ ਬਾਈ ਨੂੰ। ਚੈੱਕ ਬੱਚਾ ਪਾਸ ਕਰਕੇ ਦਵਾਂਗੇ ਬਾਈ, ਐਂ ਨੀ ਦਿੰਦੇ, ਘਬਰਾ ਨਾ ਬੱਚਾ।
ਹੂੰ
ਅਸੀਂ ਚੱਕ ਲਈ, ਹੁਣ ਲੱਗੇ ਮੈਂ ਅਸੀਂ ਚੈੱਕ ਕਰਨ, ਅਸੀਂ ਆਪਣੀ ਤਸੱਲੀ ਕਰਕੇ ਤੈਨੂੰ ਬੱਚਾ ਦਊਂਗੇ ਆਪਣੀ ਗਾਰੰਟੀ ਤੋਂ।
ਕਿਉਂਕਿ ਵੀਰੇ ਮੈਂ ਦੋ ਢਾਈ ਵਜੇ ਤਾਰ ਰਿਹਾ ਹੁਣ ਬੱਚਾ, ਆ ਅੱਛਾ ਅੱਖਾਂ ਬੈਠਿਆ ਤੁਸੀਂ ਦੇਖ ਸਕਦੇ,
ਹਾਂ, ਬੇਸ਼ੱਕ ਯਾਰ ਆਪਣੇ ਕੋਲ ਸਾਜਰੇ ਆ ਜੀ, ਸੱਤ ਵਜੇ ਆ ਜੀ, ਸੱਤ ਵਜੇ ਬੈਠੀ ਇੱਥੇ, ਜਦੋਂ ਛੁੱਟੀ ਹੋਊਗੀ ਸਾਨੂੰ ਆਪਣਾ ਡਾ ਕੇ ਲੈ ਜੀ, ਜਿਹੜਾ ਛੱਡੇ ਕੇ ਜਾਣਾ ਵਾ ਤੇਰੇ ਸਾਹਮਣੇ ਡਾਵਾਂਗੇ, ਤੂੰ ਬੈਠ ਕੇ ਕੋਠੇ 'ਤੇ ਉਡਾਈ ਆਪਣਾ, ਜਿਹੜਾ ਤੈਨੂੰ ਪਸੰਦ ਆਇਆ ਲੈ ਜੀ, ਕੋਈ ਚੱਕਰ ਨਹੀਂ ਹੈਗਾ, ਇੱਦਾਂ ਕੋਈ ਮਸਲਾ ਨਹੀਂ ਹੈਗਾ, ਤਸੱਲੀ ਕਰਕੇ ਲੈ ਕੇ ਜਾਈ, ਬੈਠ ਕੇ ਉਡਾ।
ਆਹ ਖੁੱਡੇ ਚੋਂ ਕੱਢ ਕੇ ਉਡਾਊਂਗਾ ਏਦਾਂ ਹੀ, ਕੁਛ ਨਹੀਂ ਦੇਣਾ। ਹਾਂ ਤੇ ਨਾਲੇ ਯਾਰ ਜਿਹੜੇ ਕਬੂਤਰ ਉਡਾਈਆਂ ਘਰ ਪਾ ਕਰਾਉਣੇ ਨਾ ਆਪਾਂ, ਜਿੱਕਣਾ ਕਿ ਬਾਜੀ ਤੋਂ ਇੱਕ ਦਿਨ ਪਹਿਲਾਂ ਰੋਕ ਆ, ਆਪਾਂ ਉਹਨੂੰ ਕਹਿ ਦਿੰਦੇ ਕਿ ਕਬੂਤਰ ਨੂੰ ਜਿਹੜੇ ਤਾਰ ਲਓ ਦਸ ਕੁ ਮਿੰਟ ਲਵਾ ਕੇ।
ਹੂੰ
ਹਾਂ ਨਹੀਂ ਯਾਰ ਉਦੋਂ ਨਾ ਕਬੂਤਰ ਨੂੰ ਟਾਂਗੀ ਤਾਰ ਕੇ ਉਡਾਇਆ ਕਰੋ।
ਹੂੰ
ਟਾਂਗੀ ਤਾਰ ਕੇ ਉਡਾਉਣ ਗੱਲ ਕਿਆ ਹੈ, ਕਿਉਂਕਿ ਜਦੋਂ ਦੂਸਰੇ ਪਿੰਡ ਕਬੂਤਰ ਛੱਡਿਆ ਹੁੰਦਾ ਹੈ, ਹੈਂ ਕਿ ਉਹ ਕਬੂਤਰ ਉੱਥੇ ਕਿਹੜਾ ਟਾਂਗੀ ਲੱਗੀ ਹੁੰਦੀ ਆ, ਉੱਥੇ ਟਾਂਗੀ ਹੁੰਦੀ ਨਹੀਂ ਵੀਰੇ। ਉਹਨੂੰ ਕਬੂਤਰ ਟਾਂਗੀ ਤਾਰ ਕੇ ਘਰ ਪਰ ਨਾ ਬਸ ਤੈਅ ਦਿਖਾਇਆ ਕਰੋ ਏਦਾਂ ਹੀ, ਕਿਉਂਕਿ ਉਸ ਉਸ ਟਾਈਮ ਕਬੂਤਰ ਤੈਅ ਪਰੇ ਉੱਡਦਾ ਹੈ।
ਹੂੰ ਕਬੂਤਰ ਹੁਣ ਆਏ ਆ ਬਾਈ, ਪੰਜ ਛੇ ਘੰਟੇ ਤੱਕ ਕਬੂਤਰ ਉੜਿਆ ਵਾ ਹੋਣਾ ਚਾਹੀਦਾ, ਤਸੱਲੀ ਹੋਣੀ ਚਾਹੀਦੀ ਬੰਦੇ ਦੀ ਵੀ ਪੰਜ ਛੇ ਘੰਟੇ ਉੜਿਆ ਵਾ, ਫਿਰ ਫੇਰ ਮੰਨ ਲੈਂਦੇ ਆ, ਫਿਰ ਚਾਹੇ ਲਾ ਕੇ ਉਡਾ ਲਓ ਜਾਂ ਤਾਰ ਕੇ ਉਡਾ ਲਓ, ਇੱਕ ਵਾਰ ਤਸੱਲੀ ਹੋਈ ਵੀ ਹੋਣੀ ਚਾਹੀਦੀ ਵੀ ਇੰਨੇ ਘੰਟੇ ਵਧੀਆ ਉੜਿਆ ਕਬੂਤਰ, ਕਿ ਨਹੀਂ?
ਹਾਂ ਕਬੂਤਰ ਲੋਕੇਸ਼ਨ ਪਰ ਉੱਡਦਾ ਫਿਰ ਆਪਣੇ ਘਰ ਦੀ ਪਰ ਸਮਝ ਕੇ, ਹੈਂ, ਜਿਹੜੀ ਆਪਣਾ ਉਹਨੇ ਦੇਖਣਾ ਵੀ ਇੱਥੇ ਨੂੰ ਘਰ ਆ ਮੇਰਾ, ਉੱਥੇ ਉੜੀ ਜਾਂਦਾ ਫਿਰ ਉਹ ਇੱਕ ਜਗ੍ਹਾ ਬਣਾ ਲੈਂਦਾ ਹੁੰਦਾ।
ਹਾਂ। ਇਹਦਾ ਰੰਗ ਲਾਣਾ ਮੈਂ। ਹੂੰ
ਤੇ ਬਾਕੀ ਆ ਦੂਏ ਪਿੰਡ ਦੇ ਵਿੱਚ ਜਾ ਕੇ ਜਿਹੜੀ ਛਤਰੀ ਨਹੀਂ ਹੁੰਦੀਆਂ ਵੀਰੇ, ਛਤਰੀ ਨਾਲ ਘਰਾਂ ਨਾ ਲਾਓ ਉਧਰ ਜਿੱਦਣ ਉਡਾਈ ਕਰਾਉਣੀ ਹੈ।
ਹੂੰ ਹੂੰ
ਜਿੱਕਣਾ ਕੀ ਰੋਕ ਪਾ ਕੇ ਦੋ ਦਿਨ ਦੀ ਰੋਕ ਹੁੰਦੀ ਹੈ, ਤੀਏ ਦਿਨ ਆਪਾਂ ਪਹਿਲਾਂ ਇੱਕ ਲਾ ਲੈਣ ਇੱਕ, ਉੱਦਾਂ ਢਾਂਗੀ ਤਾਰ ਲਿਆ ਕਰੋ, ਉਹਦੇ ਕੋਲ ਦੇਖ ਲਿਆ ਕਰੋ ਕਬੂਤਰ ਨੂੰ ਕਿੰਨਾ ਕੁ ਵਾਧਾ ਮਾਰਦਾ ਉੜਦਾ।
ਹੂੰ ਹੂੰ ਹੂੰ
ਇੱਥੇ ਸਭ ਕੁ ਕਹਾਣੀ ਪਤਾ ਲੱਗ ਜਾਂਦੀ ਹੈ।
ਠੀਕ ਆ, ਚਲੋ।
ਜੇ ਉਨਾ ਹੀ ਟਾਈਮ ਕੋਲ ਬਹਿ ਜਾਵੇ ਆ ਕੇ ਥੱਲੇ ਜਿੰਨਾ ਛਤਰੀ 'ਤੇ ਬਹਿੰਦਾ, ਫਿਰ ਕਬੂਤਰ ਨੇ ਬਾਹਰ ਵੀ ਫਿਰ ਬਾਹਰ ਵੀ ਉਨਾ ਹੀ ਟਾਈਮ ਲਾਉਣਾ ਉਹਨੇ, ਜਿੰਨਾ ਆਪਾਂ ਕਹਿੰਦੇ ਆ ਵੀ ਭਲਾ ਜੋ ਮਰਜ਼ੀ ਕਰ ਲਓ।
ਹੂੰ ਬਈ ਪਾਣੀ ਦੇਣਾ। ਹੂੰ ਸਹੀ ਗੱਲ ਆ, ਸਹੀ ਗੱਲ ਆ। ਚਲੋ ਬਾਕੀ ਬਾਈ ਮਿਲਦੇ ਆ ਕੱਲ ਨੂੰ ਹਨਾ ਗੱਗੜ ਵਾਲ ਬਾਜੀ ਤੇ।
ਉਹਦਾ ਭਾਈ ਯਾਰ ਸੇਮ ਰੰਗ ਲਾ ਦੇ ਦੋਵਾਂ ਦਾ, ਇੱਕੋ ਜਿਹਾ ਰੰਗ ਹੋਊਗਾ ਦੋਵਾਂ। ਲੈ ਫੜ।
ਇਹ ਉਂਝ ਰੰਗ ਲਾਈ ਜਾਂਦਾ ਬਾਈ ਤਾਂ।
ਉਹ ਯਾਰ ਹਾਂ ਇਹ ਉਹ ਆ ਨਾ, ਦੋਏ ਦੋਵੇਂ ਸੇਮ ਆ ਫਿਰ ਇਹ ਬੱਗਾ ਜੇ ਇਹ ਤਾਂ ਉਡਾ ਤਾਂ ਇਦਾਂ ਹੀ ਇਹਨੇ ਹੋ ਜਾਣਾ, ਫਿਰ ਦੋਵਾਂ ਸੇਮ ਲੱਗਿਆ ਹੋਊਗਾ, ਫਿਰ ਪਤਾ ਲੱਗੂਗਾ।
ਚੱਲ ਜਿਹੜੇ ਬੱਗੇ ਆ ਲਾਈ ਜਾਣ ਦੇ, ਜਿਹੜਾ ਮੌਕਾ ਮਿਲਦਾ ਬਾਈ ਤਾਂ ਵੀਡੀਓ ਤੁਹਾਡੇ ਸਾਹਮਣੇ ਜ਼ਰੂਰ ਸ਼ੇਅਰ ਕਰਾਂਗੇ ਹਨਾ, ਵੀਡੀਓ ਜ਼ਰੂਰ ਬਣਾਵਾਂਗੇ ਜਿੰਨਾ ਕੁ ਵੀ ਆਪਾਂ ਦੇ ਬਣੇ, ਜੋ ਵੀ ਹੋਇਆ ਜਿੱਦਾਂ ਵੀ ਹੋਇਆ ਜ਼ਰੂਰ ਦੱਸਾਂਗੇ ਤੁਹਾਨੂੰ।
ਲੈ ਫੜ ਲਾ ਛੇਤੀ ਫੜ, ਸੇਮ ਲਾਈਆਂ ਨਾ ਦੋਵਾਂ ਦੇ, ਨਾ ਉਹਦੇ ਲੱਗਾ ਵਾ ਸੇੜੀ ਵਾਲੇ ਭਾਈ ਉਹ ਨਾ ਇਹ
ਆਹੋ ਜਿਹੜੇ ਸੇਮ ਹੁੰਦੇ ਹੁੰਦੇ ਸੇਮ ਲਾ ਦੇ ਕਰੋ।
ਉਹਦੇ ਸੇਮ ਲਾਇਆ ਕਰ, ਪਤਾ ਲੱਗ ਜਾਂਦਾ ਵੀ ਹਾਂ ਦੋਏ ਇੱਕੋ ਆ ਇਹ। ਮੈਂ ਵੀ ਲਾ ਯਾਰ
ਲਓ ਜੀ ਇਹਦੇ ਹੁਣ ਇਹ ਲਾਉਣ ਲੱਗੇ ਰੰਗ। ਲਓ ਜੀ ਬਾਈ, ਹਾਂ ਪੱਥਰ ਡਾਈ ਲਾਤੀ।
ਇਹ ਵੀਰੇ ਪੱਥਰ ਉਡਾਈ ਹੈ ਜਿਹੜੀ ਆ ਪੂੰਛ ਨੂੰ ਲੱਗੀ ਹੈ, ਇਹਨੇ ਇਹਨੇ ਗੂੜੀ ਕਾਲੀ ਹੋ ਜਾਣਾ ਇਹ ਅਘੋਲੀ ਦੇ ਵਿੱਚ।
ਹੂੰ ਹੂੰ ਆ ਗੁਲਾਬੀ ਦੇਖੋ ਟੂਸੇ ਕਿੰਨੇ ਜੱਚਦੇ ਆ, ਦੇਖੋ ਆ ਗੁਲਾਬੀ ਦੋਨੇ ਟੂਸੇ ਕਰਤੇ ਆਪਾਂ, ਚੌੜੇ ਮਾਰਦੇ ਟੂਸੇ ਯਾਰ, ਵਧੀਆ ਲੱਗਦਾ ਨਾ।
ਸੁਖੇ, ਮੈਂ ਸੁਖੇ ਆ ਮਾਰੀ ਚਿੜੀਆਂ ਜਿਹੀਆਂ ਮਾਰਦੇ ਆ ਆਹ ਜਿਹੜੇ ਚਿੱਟੇ ਚਿੱਟੇ ਫੰਗੇ ਉੱਪਰੋਂ ਵੀ ਆ ਮੈਂ ਚੁੱਕੇ
ਉਹ ਨਹੀਂ ਨਹੀਂ ਚਿੜੀਆਂ ਚੁੜੀਆਂ ਨਹੀਂ ਮਾਰ
ਹੂੰ
ਨਾ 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 ਜਿਹੜਾ ਉਹ ਕਬੂਤਰ ਲੱਗੇ ਪਏ ਆ ਉਹਦੇ।
ਗਟਾਰਾ ਮਾਰ
ਵਧੀਆ ਲੱਗਦਾ, ਰਹਿਣ ਦੇ ਬਸ।
ਬਸ, ਬਹੁਤਾ ਲਵੇੜਦਾ ਬੁਰਾ ਲੱਗਦਾ।